ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਇਹ ਜਿਹੜਾ ਆਪਣਾ ਕਣਕ ਦਾ ਪਲਾਂਟ ਦੇਖ ਰਹੇ ਹੋ, ਤਾਂ ਇਹਦੇ ਵਿੱਚ ਇੱਕ ਹਫ਼ਤਾ ਕੁ ਪਹਿਲਾਂ ਦੀ ਜਿਹੜੀ ਇਹ ਵੀਡੀਓ ਹੈ, ਤਾਂ ਇਹਦੇ ਵਿੱਚ ਪੀਲਾਪਣ ਆ ਗਿਆ ਸੀਗਾ। ਤਾਂ ਆਪਾਂ ਇੱਕ ਕੰਬੀਨੇਸ਼ਨ ਬਣਾ ਕੇ ਤਾਂ ਇਹਦੇ ਉੱਤੇ ਉੱਪਰ ਛਿੜਕਾਅ ਕੀਤਾ, ਤਾਂ ਇੱਕ ਹਫ਼ਤਾ ਬਾਅਦ ਇਹਦਾ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਤਾਂ ਤੁਹਾਨੂੰ ਦੱਸਦੇ ਹਾਂ, ਪਹਿਲੇ ਨੰਬਰ 'ਤੇ ਆਪਾਂ ਲਿਆ ਸੀਗਾ ਜੀ ਮੈਗਨੀਸ਼ੀਅਮ ਸਲਫੇਟ, ਇਹਦੀ ਫੋਲੀਅਰ ਸਪਰੇਅ ਇਹ ਆਪਾਂ ਲਈ। ਤਾਂ ਇਹਦੇ ਵਿੱਚ ਆਪਾਂ ਮਿਕਸ ਕੀਤੀ ਜੀ ਜ਼ਿੰਕ, ਚਰਲੇਟਡ ਜ਼ਿੰਕ 12%, ਇਹ ਲੈ ਕੇ ਇਹਦੇ ਵਿੱਚ ਆਪਾਂ ਮਿਕਸ ਕੀਤੀ। ਤਾਂ ਤੀਜਾ ਆਪਾਂ ਇਹਦੇ ਨਾਲ ਕੰਬੀਨੇਸ਼ਨ ਬਣਾਇਆ ਜੀ ਇਫਕੋ ਦੀ ਜਿਹੜੀ ਨੈਨੋ ਯੂਰੀਆ ਆਉਂਦੀ ਹੈ। ਤਾਂ ਕਿੱਲੇ ਕਿੱਲੇ ਦੇ ਹਿਸਾਬ ਨਾਲ ਆਪਾਂ ਇਹ ਤਿੰਨੇ ਮਿਕਸ ਕਰਕੇ ਤਾਂ ਆਪਣੀ ਕਣਕ ਦੇ ਪਲਾਂਟ ਦੇ ਉੱਪਰ ਛਿੜਕਾਅ ਕੀਤਾ। ਤੇ ਇੱਕ ਹਫ਼ਤੇ ਬਾਅਦ ਇਹ ਜਿਹੜਾ ਪਲਾਂਟ ਹੈ, ਇਹ ਇੱਕ ਹਫ਼ਤੇ ਬਾਅਦ ਦੀ ਵੀਡੀਓ ਹੈ, ਤਾਂ ਤੁਸੀਂ ਇਹ ਆਪਣਾ ਉਹੀ ਪਲਾਂਟ ਚੈੱਕ ਕਰ ਸਕਦੇ ਹੋ। ਇੱਕ ਹਫ਼ਤੇ ਬਾਅਦ ਜਿਹੜਾ ਇਹਦਾ ਗਰੋਥ ਚੈੱਕ ਕਰ ਸਕਦੇ ਹੋ, ਇਹਦੀ ਫੋਟ ਤੇ ਇਹਦਾ ਕਣਕ ਦੀਆਂ ਜਿਹੜੀਆਂ ਪੱਤੀਆਂ ਪੀਲੀਆਂ ਪੈ ਗਈਆਂ ਸੀ, ਪਲਾਂਟ ਪੂਰੀ ਤਰ੍ਹਾਂ ਜਿਹੜਾ ਪੀਲਾ ਪੈ ਗਿਆ ਸੀ। ਤਾਂ ਤੁਸੀਂ ਚੈੱਕ ਕਰ ਸਕਦੇ ਹੋ ਅੱਜ ਇਹਦੀ ਜਿਹੜੀ ਫੋਟ ਹੈ ਜਾਂ ਇਹਦਾ ਰੰਗ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇੰਨਾ ਕੁ ਵਧੀਆ ਰਿਜ਼ਲਟ ਮਿਲਿਆ ਵੀ ਅੱਜ ਬਹੁਤ ਹੀ ਵਧੀਆ ਜਿਹੜਾ ਮਹਿਸੂਸ ਹੋ ਰਿਹਾ। ਇਹ ਜਿਹੜਾ ਕੰਬੀਨੇਸ਼ਨ ਬਣਾ ਕੇ ਆਪਾਂ ਸਪਰੇਅ ਕੀਤੀ ਸੀ, ਤਾਂ ਇਸ ਦਾ ਜਿਹੜਾ ਛਿੜਕਾਅ ਤੁਸੀਂ ਵੀ ਆਪਣੇ ਖੇਤ ਦੇ ਵਿੱਚ ਕਰ ਸਕਦੇ ਹੋ ਜੇ ਤੁਹਾਨੂੰ ਪੀਲਾਪਣ ਲੱਗਦਾ ਤਾਂ। ਆਪਾਂ ਨੂੰ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਮਿਲਿਆ। ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।